ਧੰਨ ਧੰਨ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਰਹਿਮਤਾਂ ਜੋ ਅੱਜ ਦੇ ਦਿਹਾੜੇ ਇੱਕ ਵਿਸਾਖ ਸਤਾਰਾਂ ਸੌ ਛਪੰਜਾ ਬਿਕਰਮੀ ਨੂੰ ਆਪ ਜੀ ਨੇ ਅਨੰਦਪੁਰ ਸਾਹਿਬ ਵਿੱਚ ਕੀਤੀਆਂ, ਜੋ ਇਹ ਬਖਸ਼ਿਸ਼ ਕੀਤੀ, ਜੋ ਸਾਹਿਬਾਂ ਦੇ ਪਾਵਨ ਬਚਨ ਹਨ, ਸਤਿਗੁਰ ਆਗੈ ਸੀਸ ਭੇਟ ਦਿਓ। ਸਾਹਿਬਾਂ ਦੇ ਅੱਗੇ ਜਿਵੇਂ ਪੰਜਾਂ ਪਿਆਰਿਆਂ ਨੇ ਸੀਸ ਭੇਟ ਕੀਤੇ ਹਨ, ਉਸ ਦੀ ਵਿਚਾਰ ਆਪ ਜੀ ਦੇ ਚਰਨਾਂ ਵਿੱਚ ਪ੍ਰਗਟ ਕਰਨ ਵਾਸਤੇ ਬੇਨਤੀਆਂ ਕਰ ਰਿਹਾ, ਕਿਉਂਕਿ ਕੁਝ ਗੁਰਮੁਖਾਂ ਗੁਰਸਿੱਖਾਂ ਦੇ ਸਵਾਲ ਆਏ ਸਨ। ਆਪ ਜੀ ਨੇ ਬਹੁਤ ਸਾਰੇ ਇਤਿਹਾਸਾਂ ਵਿੱਚ ਪੜ੍ਹਿਆ ਹੈ ਕਿ ਅੱਜ ਦੇ ਦਿਹਾੜੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਦੀ ਸਮਾਪਤੀ ਤੋਂ ਬਾਅਦ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਸਗੜ੍ਹ ਸਾਹਿਬ ਵਾਲੇ ਅਸਥਾਨ ਉੱਪਰ ਸ੍ਰੀ ਸਾਹਿਬ ਹੱਥ ਵਿੱਚ ਲੈ ਕਰਕੇ ਬੁਲੰਦ ਆਵਾਜ਼ ਵਿੱਚ ਖਾਲਸੇ ਨੂੰ ਸੰਬੋਧਨ ਹੁੰਦੇ ਆ, ਸੰਗਤਾਂ ਨੂੰ ਸੰਬੋਧਨ ਹੁੰਦੇ ਆ ਅਤੇ ਕਹਿੰਦੇ, ਭਾਈ ਇਹ ਸੰਸਾਰ ਵਿੱਚੋਂ ਜ਼ੁਲਮ ਖਤਮ ਕਰਨ ਵਾਸਤੇ ਅਤੇ ਧਰਮ ਨੂੰ ਕਾਇਮ ਕਰਨ ਵਾਸਤੇ ਇੱਕ ਸਿੱਖ ਦੇ ਸਿਰ ਦੀ ਲੋੜ ਹੈ। ਤਾਂ ਉਸ ਸਮੇਂ ਪਿਆਰੇ ਦਇਆ ਸਿੰਘ ਜੀ ਆ ਕੇ ਬੇਨਤੀ ਕਰਦੇ ਨੇ, ਜਿਨ੍ਹਾਂ ਦਾ ਨਾਮ ਪਹਿਲਾਂ ਦਇਆ ਰਾਮ ਜੀ ਸੀ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦਾ ਸੀਸ ਧੜ ਤੋਂ ਵੱਖਰਾ ਕਰ ਦਿੰਦੇ ਆ। ਇਸ ਗੱਲ ਦੀ ਗਵਾਹੀ ਅਬੁਲ ਤੁਰਾਨੀ, ਜੋ ਔਰੰਗਜ਼ੇਬ ਦਾ ਜਸੂਸ ਰਿਪੋਰਟਰ ਸੀ, ਉਹ ਦਿੰਦਾ ਹੈ। ਇਸ ਦੇ ਬਾਰੇ ਜ਼ਿਕਰ ਗਿਆਨੀ ਬੂਟਾ ਸਿੰਘ ਜੀ, ਜੋ ਕਿਲ੍ਹਾ ਟੇਕ ਸਿੰਘ ਬਟਾਲੇ ਤੋਂ ਗੁਰਦਾਸਪੁਰ ਰੋਡ ਦੇ ਉੱਤੇ ਪੈਂਦਾ ਹੈ, ਕਿਲ੍ਹਾ ਟੇਕ ਸਿੰਘ, ਇਸ ਨਗਰ ਦੇ ਰਹਿਣ ਵਾਲੇ ਸਨ ਗਿਆਨੀ ਬੂਟਾ ਸਿੰਘ ਜੀ, ਉਹਨਾਂ ਨੇ ਵੀ ਜ਼ਿਕਰ ਕੀਤਾ ਹੈ। ਪੰਥ ਦੇ ਮਹਾਨ ਵਿਦਵਾਨ ਨਾਮ ਰਸੀਏ ਗੁਰਮੁਖ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਕਲਗੀਧਰ ਚਮਤਕਾਰ ਵਿੱਚ ਵੀ ਕੀਤਾ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਸੰਪਾਦਨਾ ਕਰਦੇ ਸਮੇਂ ਜੋ ਥੱਲੇ ਟਿੱਪਣੀਆਂ ਦਿੱਤੀਆਂ, ਉਹਨਾਂ ਵਿੱਚ ਵੀ ਭਾਈ ਵੀਰ ਸਿੰਘ ਜੀ ਜ਼ਿਕਰ ਕਰਦੇ ਹੈ। ਬ੍ਰਹਮ ਗਿਆਨੀ ਨਾਮ ਰਸੀਏ ਗੁਰਮੁਖ ਪਿਆਰੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਵੀ ਜ਼ਿਕਰ ਕਰਦੇ ਨੇ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਵੀ ਜ਼ਿਕਰ ਕਰਦੇ ਹਨ ਆਪਣੀ ਕਥਾ ਵਿੱਚ, ਜੋ ਉੱਨੀ ਸੌ ਪੈਂਹਠ ਵਿੱਚ ਰਿਕਾਰਡ ਕੀਤੀ ਗਈ ਹੈ। ਤੇ ਮਹਾਂਪੁਰਖਾਂ ਨਾਲ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਦੇ ਨਾਲ ਰਹਿਣ ਵਾਲੇ ਕਮੀਸ਼ਰ ਗੁਰਮੁਖ ਪਿਆਰੇ ਸੱਚਖੰਡ ਵਾਸੀ ਭਾਈ ਸੋਹਣ ਸਿੰਘ ਜੀ ਭਾਮ, ਜੋ ਹਜ਼ੂਰ ਸਾਹਿਬ ਰਹਿੰਦੇ ਸਨ, ਸਰੀਰ ਛੱਡ ਗਏ ਨੇ ਹੁਣ, ਉਹਨਾਂ ਨੇ ਵੀ ਦਾਸ ਨਾਲ ਇੱਕ ਵਾਰੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਲੀਗੜ੍ਹ ਯੂਨੀਵਰਸਿਟੀ ਦੇ ਵਿੱਚ ਜਾ ਕੇ ਪਤਾ ਕੀਤਾ ਗਿਆ, ਉੱਥੇ ਇਹ ਰਿਪੋਰਟਾਂ ਔਰੰਗਜ਼ੇਬ ਦੇ ਜਸੂਸ ਵੱਲੋਂ ਜੋ ਉਦੋਂ ਦਿੱਤੀਆਂ ਗਈਆਂ ਸੀ। ਇਹ ਲਗਭਗ ਦੋ ਸਾਲ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਸ ਰਿਹਾ ਤੇ ਸਾਧ ਸੰਗਤ ਜੀ, ਇਹ ਜਨਮ ਜਾਤ ਕਰਕੇ ਬ੍ਰਾਹਮਣ ਸੀ।
ਉਸ ਸਮੇਂ ਇਹ ਲਾਲਚ ਵਿੱਚ ਆ ਕੇ ਇਸ ਨੇ ਆਪਣਾ ਧਰਮ ਤਬਦੀਲ ਕਰ ਲਿਆ ਅਤੇ ਇੱਕ ਮੁਸਲਮਾਨਣੀ ਨਾਲ ਇਹਨੇ ਵਿਆਹ ਕਰਵਾ ਲਿਆ ਸੀ, ਕਿਉਂਕਿ ਜਨਮਜਾਤ ਕਰਕੇ ਹਿੰਦੂ ਸੀ, ਬ੍ਰਾਹਮਣ ਸੀ ਤੇ ਇਹਨੂੰ ਸਾਰੇ ਮੰਤਰ ਉਚਾਰਨ ਸਾਰਾ ਕੁਝ ਗਿਆਨ ਸੀ, ਵਿਦਵਾਨ ਸੀ ਇਹ। ਤੇ ਐਸੇ ਵਿਦਵਾਨ ਜਿਹੜੇ ਹੁੰਦੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਜਦੋਂ ਭੇਸ ਬਦਲਦੇ ਆ। ਤੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਇੱਕ ਬ੍ਰਾਹਮਣ ਬਣ ਕੇ ਰਿਹਾ ਹੈ। ਬੋਦੀ, ਮੱਥੇ ਤੇ ਟਿੱਕਾ, ਧੋਤੀ, ਜਨੇਊ ਤੇ ਮਾਲਾ ਫੇਰਨੀ। ਤੇ ਭਾਈ ਗੁਲਾਬਾ ਜੋ ਸਾਹਿਬਾਂ ਦਾ ਇਹ ਮਾਲੀ ਸੀ, ਪਿਆਰਾ ਹੈ। ਇਹ ਗੁਲਾਬਾ ਚਮਕੌਰ ਸਾਹਿਬ ਵਾਲਾ ਨਹੀਂ, ਇਹ ਭਾਈ ਗੁਲਾਬ ਚੰਦ ਜੀ ਆਪਾਂ ਕਹਿ ਸਕਦੇ ਹਾਂ ਸਤਿਕਾਰ ਨਾਲ। ਭਾਈ ਗੁਲਾਬਾ ਜੀ ਬਹੁਤ ਪਿਆਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਾਲੀਆਂ ਦੇ ਵਿੱਚੋਂ ਹੋਏ ਹੈ। ਸ਼ਹੀਦੀ ਬਾਗ ਵਾਲੇ ਸਥਾਨ ਉੱਤੇ ਜੋ ਬਾਗ ਸੀ, ਇੱਥੇ ਮਾਲੀ ਸਨ, ਇਹਨਾਂ ਦੇ ਪਾਸ ਹੀ ਰਿਹਾ ਕਰਦਾ ਸੀ ਅਬੁਲ ਤੁਰਾਨੀ। ਤੇ ਦੋ ਸਾਲ ਸਤਿਗੁਰਾਂ ਦੀ ਜਾਸੂਸੀ ਕਰਕੇ ਅਨੰਦਪੁਰ ਸਾਹਿਬ ਦੀਆਂ ਰਿਪੋਰਟਾਂ ਭੇਜਦਾ ਰਿਹਾ ਹੈ। ਤੇ ਅੱਖੀਂ ਵੇਖਿਆ ਵਾਕਿਆ ਤੇ ਇਹਨੇ ਜੋ ਲਿਖਿਆ ਹੈ ਉਹਦੇ ਵਿੱਚ ਉਹ ਦੱਸਦਾ ਹੈ ਕਿ ਸਾਹਮਣੇ ਥੜੇ ਦੇ ਉੱਤੇ ਹੀ ਸੀਸ ਜੁਦਾ ਕਰ ਦਿੱਤਾ ਪਿਆਰੇ ਦਇਆ ਰਾਮ ਜੀ ਦਾ। ਉਸ ਤੋਂ ਬਾਅਦ ਸਾਹਿਬ ਚੰਦ ਜੀ, ਫਿਰ ਹਿੰਮਤ ਚੰਦ ਜੀ, ਫਿਰ ਮੁਹਕਮ ਚੰਦ ਜੀ, ਸਾਹਿਬ ਰਾਏ ਜੀ, ਇਹਨਾਂ ਦੇ ਵਾਰੋ ਵਾਰੀ ਜਦੋਂ ਸੀਸ ਜੁਦਾ ਕੀਤੇ ਗਏ ਪਿਆਰੇ ਦਇਆ ਰਾਮ ਜੀ ਦੇ, ਪਿਆਰੇ ਦਇਆ ਸਿੰਘ ਜੀ ਦੇ, ਤੇ ਉਸ ਸਮੇਂ ਸੰਗਤ ਸਾਰੀ ਹੈਰਾਨ ਹੋ ਗਈ। ਮਹਾਰਾਜ ਜੀ ਨੇ ਫਿਰ ਆਵਾਜ਼ਾ ਦਿੱਤਾ, ਭਾਈ ਧਰਮਚੰਦ ਜੀ ਉੱਠੇ ਹਨ, ਦਿੱਲੀ ਦੇ ਹਸਤਨਾਪੁਰ ਦੇ ਰਹਿਣ ਵਾਲੇ, ਇਹਨਾਂ ਦਾ ਸੀਸ ਭੇਟ ਕੀਤਾ ਹੈ। ਤੇ ਮਹਾਰਾਜ ਨੇ ਜੋ ਉਹਨਾਂ ਦਾ ਧੜ ਤੋਂ ਵੱਖਰਾ ਕਰ ਦਿੱਤਾ ਸੀ, ਹਲਚਲ ਮੱਚ ਗਈ, ਭਗਦੜ ਮੱਚ ਗਈ। ਕੁਝ ਜਾ ਕੇ ਮਾਤਾ ਜੀ ਦੇ ਪਾਸ ਵੀ ਕਹਿੰਦੇ ਆ ਕਿ ਸਤਿਗੁਰਾਂ ਨੂੰ ਆਪਾਂ ਬੰਦ ਕਰ ਦਈਏ ਤੇ ਉਹਨਾਂ ਦੀ ਥਾਂ ਤੇ ਸਾਹਿਬ ਅਜੀਤ ਸਿੰਘ ਜੀ ਜੋ ਹਨ, ਅਜੀਤ ਜੀ ਹੈ, ਇਹਨਾਂ ਨੂੰ ਬਿਠਾ ਦਈਏ, ਕਿਉਂਕਿ ਉਦੋਂ ਅਜੇ ਅੰਮ੍ਰਿਤ ਛਕਿਆ ਨਹੀਂ ਸੀ। ਤੇ ਇਸ ਵਾਸਤੇ ਬਾਬਾ ਅਜੀਤ ਸਿੰਘ ਜੀ ਦਾ ਨਾਮ ਲਿਆ ਗਿਆ। ਮਾਤਾ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ, ਬਾ ਗੱਲਬਾਤ ਸਾਰੀ ਸੁਣੀ। ਓਨੇ ਚਿਰ ਇੱਧਰ ਕੌਤਕ ਵਰਤ ਗਿਆ। ਪਿਤਾ ਸਤਿਗੁਰੂ ਸਾਹਿਬ ਜੀ ਦੇ ਬਾਰੇ ਇਹ ਅਬੁਲ ਤੁਰਾਨੀ ਲਿਖਦਾ ਹੈ ਸਾਰੀਆਂ ਗੱਲਾਂ ਕਿ ਭਗਦੜ ਮੱਚੀ, ਮਾਤਾ ਜੀ ਦੇ ਕੋਲ ਗਏ। ਸਤਿਗੁਰਾਂ ਨੇ ਪੰਜ ਸੀਸ ਲੈਣ ਤੋਂ ਬਾਅਦ ਉਸ ਸਥਾਨ ਨੂੰ ਸਾਫ਼ ਕੀਤਾ ਹੈ, ਪਾਣੀ ਦੇ ਨਾਲ ਧੋ ਦਿੱਤਾ। ਕੱਪੜੇ ਜਿਹੜੇ ਹੈ ਉਹ ਖੂਨ ਨਾਲ ਜਿਹੜੇ ਲੱਥਪੱਥ ਸਨ ਉਹ ਬਦਲ ਕੇ ਸਾਰੇ ਸਾਫ਼ ਕੀਤੇ ਗਏ, ਸਰੀਰ ਸਾਫ਼ ਕੀਤੇ ਗਏ। ਫਿਰ ਇੱਕ ਦੂਜੇ ਦੇ ਸਿਰ ਬਦਲ ਕੇ ਧੜਾਂ ਦੇ ਨਾਲ ਸੀਂ ਦਿੱਤੇ ਗਏ। ਜਰਾ ਵਕਤ ਉਹਨੂੰ ਨੇ ਕਿਹਾ ਤੇ ਜਿਸ ਤਰ੍ਹਾਂ ਹਿਕਮਤ ਹਿਕਮਤ ਜਰਾ, ਯਾਨੀ ਕਿ ਜਿਸ ਤਰੀਕੇ ਨਾਲ ਇੱਕ ਸਰਜਰੀ ਕਰਦੇ ਆ, ਸਰਜਰ ਕਰਦਾ, ਇਸ ਤਰ੍ਹਾਂ ਮਹਾਰਾਜ ਨੇ ਕਰਨ ਤੋਂ ਬਾਅਦ ਇੱਕ ਕੁੰਡਾ ਮੰਗਾਇਆ, ਜਿਸ ਨੂੰ ਉਹ ਦੌਰਾ ਲਿਖਦਾ ਹੈ, ਕਿਉਂਕਿ ਹਿੰਦੀ ਦੇ ਵਿੱਚ ਦੌਰਾ ਕਿਹਾ ਜਾਂਦਾ ਹੈ, ਆਪਾਂ ਕੁੰਡਾ ਕਹਿ ਦਿੰਦੇ ਹਾਂ, ਸੁਨਹਿਰਾ ਕਹਿ ਦਿੰਦੇ ਖਾਲਸਾ ਪੰਥ। ਸੁਨਹਿਰੇ ਦੇ ਉੱਤੇ ਆਪ ਜੀ ਨੇ ਬਿਨਾਂ ਕੁੰਡਿਆਂ ਤੋਂ ਕਹਿੰਦਾ ਕੜਾਹੀ ਰੱਖੀ, ਜਿਹਨੂੰ ਆਪਾਂ ਬਾਟਾ ਕਹਿੰਦੇ ਹਾਂ। ਉਹਦੇ ਵਿੱਚ ਮਹਾਰਾਜ ਜੀ ਨੇ ਆਪਣੇ ਖੰਡੇ ਦੇ ਨਾਲ ਫੇਰਨਾ ਸ਼ੁਰੂ ਕੀਤਾ, ਨਾਲ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਜਿਸ ਨੂੰ ਉਹ ਕਲਾਮ ਲਿਖਦਾ ਹੈ। ਸਤਿਗੁਰਾਂ ਨੇ ਪੰਜਾਂ ਬਾਣੀਆਂ ਦਾ ਜਾਪ, ਜਪ, ਜਾਪ, ਸਵਈਏ, ਚੌਪਈ ਤੇ ਆਨੰਦ ਸਾਹਿਬ ਸੰਪੂਰਨ, ਇਹ ਸੰਪੂਰਨ ਬਾਣੀਆਂ ਦਾ ਜਾਪ ਕਰਨ ਕੀਤਾ ਹੈ। ਤੇ ਮਹਾਰਾਜ ਜੀ ਜਦੋਂ ਅੰਮ੍ਰਿਤ ਤਿਆਰ ਕਰ ਰਹੇ ਸਨ, ਉਸ ਸਮੇਂ ਮਾਤਾ ਜੀ ਨੇ ਆ ਕਰਕੇ ਪਤਾਸੇ ਝੋਲੀ ਵਿੱਚ ਪਏ ਲੈ ਕੇ ਆਏ ਆ, ਜੋ ਉਹ ਪਾਏ ਆ ਵਿੱਚ ਅੰਮ੍ਰਿਤ ਦੇ। ਉਸ ਤੋਂ ਬਾਅਦ ਉਹ ਇਹ ਸਾਰੀ ਰਿਪੋਰਟ ਲਿਖਦਾ ਹੈ, ਮੈਂ ਵਿਸਥਾਰ ਵਿੱਚ ਨਾ ਜਾਵਾਂ। ਉਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਪਿਆਰੇ ਦਇਆ ਸਿੰਘ ਜੀ ਦੇ ਪਾਸ ਆ ਕੇ ਮੁਖ ਵਿੱਚ ਅੰਮ੍ਰਿਤ ਪਾਇਆ ਹੈ। ਫਿਰ ਨਾਲ ਹੀ ਬਚਨ ਮਹਾਰਾਜ ਨੇ ਕਿਹਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉੱਠ ਕਰਕੇ ਪਿਆਰੇ ਦਇਆ ਸਿੰਘ ਜੀ ਨੇ ਫਤਿਹ ਬੁਲਾਈ ਗੱਜ ਕੇ। ਇਸ ਤਰ੍ਹਾਂ ਪੰਜ ਵਾਰੀ ਮੁਖ ਵਿੱਚ, ਪੰਜ ਵਾਰੀ ਨੇਤਰਾਂ ਵਿੱਚ, ਪੰਜ ਵਾਰੀ ਮਹਾਰਾਜ ਨੇ ਸੀਸ ਵਿੱਚ ਪਾ ਕੇ ਸਾਰਿਆਂ ਨੂੰ ਸੁਰਜੀਤ ਕੀਤਾ। ਫਿਰ ਤੰਬੂ ਵਿੱਚ ਲੈ ਕੇ ਗਏ। ਆਪਣੇ ਵਿਦਵਾਨ ਸਾਰੇ ਮਹਾਂਪੁਰਖ ਜ਼ਿਆਦਾਤਰ ਕਹਿੰਦੇ ਤੰਬੂ ਵਿੱਚ ਜਾ ਕੇ ਸੀਸ ਭੇਟ ਜੋ ਮਹਾਰਾਜ ਨੇ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ। ਪਰ ਅਬੁਲ ਤੁਰਾਨੀ ਨੇ ਕਹਿੰਦਾ ਨਾ ਸਾਰਿਆਂ ਦੇ ਸਾਹਮਣੇ ਸਿਰ ਲਾਏ ਆ। ਸੁਰਜੀਤ ਕਰਨ ਤੋਂ ਬਾਅਦ ਫਿਰ ਤੰਬੂ ਦੇ ਵਿੱਚ ਜਾਂਦੇ, ਉੱਥੇ ਸਾਰਿਆਂ ਨੂੰ ਸ਼ਸਤਰ ਤੇ ਬਸਤਰ ਸਜਾ ਕੇ ਮਹਾਰਾਜ ਬਾਹਰ ਆਉਂਦੇ ਆ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਛੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ ਪ੍ਰਗਟ ਹੋਏ। ਸੰਗਤਾਂ ਵਿੱਚ ਬੜਾ ਉਤਸ਼ਾਹ ਹੋਇਆ। ਫਿਰ ਸਾਰਿਆਂ ਨੇ ਉਹ ਸੰਗਤਾਂ ਨੇ ਅੰਮ੍ਰਿਤ ਛਕਿਆ ਬਹੁ ਗਿਣਤੀ ਦੇ ਵਿੱਚ। ਤੇ ਅਬੁਲ ਤੁਰਾਨੀ ਕਹਿੰਦਾ ਕਿ ਮੈਨੂੰ ਬੜੀ ਸ਼ਰਮ ਆਈ, ਜਦੋਂ ਮੈਂ ਸਤਿਗੁਰਾਂ ਦੇ ਚਰਨੀਂ ਮੱਥਾ ਟੇਕਦਾ ਹੁੰਦਾ ਸੀ ਤੇ ਸਤਿਗੁਰੂ ਜੀ ਹੱਸ ਪੈਂਦੇ ਹੁੰਦੇ ਸੀ। ਕਹਿੰਦਾ ਮੈਂ ਡੰਡੌਤ ਬੰਦਨਾ ਕਰਦਾ ਤੇ ਮਹਾਰਾਜ ਹੱਸ ਪੈਂਦੇ, ਤੇ ਮੈਨੂੰ ਉਦੋਂ ਵੀ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਮਹਾਰਾਜ ਦੇ ਮੁਸਕਰਾਹਟ ਵਿੱਚੋਂ, ਹੱਸਣ ਵਿੱਚੋਂ, ਜਿਸ ਤਰ੍ਹਾਂ ਉਹ ਮੇਰੇ ਬਾਰੇ ਬਿਲਕੁਲ ਜਾਣਦੇ ਹੋਣ ਕਿ ਇਹ ਕੌਣ ਹੈ ਬੰਦਾ। ਪਰ ਕਹਿੰਦਾ ਅੱਜ ਮੇਰੇ ਤੋਂ ਰਿਹਾ ਨਹੀਂ ਗਿਆ ਤੇ ਮੈਂ ਫਿਰ ਮਹਾਰਾਜ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਜਦੋਂ ਕੀਤੀ, ਰੋ ਕੇ ਬੱਚੇ ਵਾਂਗੂ ਉੱਚੀ ਉੱਚੀ ਰੋ ਕੇ ਬੇਨਤੀਆਂ ਕੀਤੀਆਂ, ਮਾਫੀਆਂ ਮੰਗੀਆਂ। ਮਹਾਰਾਜ ਨੇ ਥਾਪੜਾ ਦਿੱਤਾ ਮੈਨੂੰ ਅਤੇ ਮੈਨੂੰ ਵੀ ਆਬੇ ਛਕਾਇਆ ਤੇ ਮੈਨੂੰ ਜਿਹੜਾ ਨਾਮ ਦਿੱਤਾ ਅਜਮੇਰ ਸਿੰਘ। ਔਰੰਗਜ਼ੇਬ ਨੂੰ ਉਹ ਲਿਖਦਾ ਹੈ ਕਿ ਮੇਰੀ ਇਹ ਅਖੀਰਲੀ ਰਿਪੋਰਟ ਹੈ ਤੇ ਮੈਂ ਤੈਨੂੰ ਕਹਿੰਦਾ ਹੈ ਕਿ ਖੁਦਾ ਦੀ ਜਾਤ ਹੈ, ਯਾਨੀ ਕਿ ਖੁਦਾ ਦਾ ਨੂਰ ਹੈ, ਇਹਨਾਂ ਨਾਲ ਲੜਾਈ ਨਾ ਲੜ, ਇਹਨਾਂ ਨਾਲ ਲੜਨਾ ਨਹੀਂ ਤਾਂ ਤੂੰ ਤੇ ਤੇਰਾ ਖਾਨਦਾਨ ਕੋਈ ਨਹੀਂ ਰਹੇਗਾ, ਰਾਜ ਭਾਗ ਕੁਝ ਨਹੀਂ ਰਹੇਗਾ। ਮੇਰੀ ਗੱਲ ਇਹ ਮੰਨ ਲੈ, ਇਹਨਾਂ ਦੇ ਨਾਲ ਵੈਰ ਨਾ ਕਰ, ਕਪਟ ਛਲ ਨਾ ਕਰ। ਤੇ ਉਸ ਤੋਂ ਬਾਅਦ ਉਹ ਜੰਗਾਂ ਵਿੱਚ ਸ਼ਾਮਲ ਵੀ ਹੋਇਆ ਹੈ। ਇਸ ਤਰ੍ਹਾਂ ਉਸਨੇ ਇਹ ਰਿਪੋਰਟ ਜੋ ਦਿੱਤੀ ਹੈ ਤੇ ਗੁਰਮੁਖ ਦੱਸਦੇ ਆ ਕਿ ਅਲੀਗੜ੍ਹ ਯੂਨੀਵਰਸਿਟੀ ਵਿੱਚ ਹੈਗੀ ਹੈ।
ਬਹੁਤ ਸਾਰੇ ਕਾਗਜ਼ਾਤ ਹੋਣਗੇ, ਕਿਉਂਕਿ ਸਰਕਾਰਾਂ ਆਮ ਹੀ ਸੀ ਆਈ ਡੀਆਂ ਲੈਂਦੀਆਂ। ਬਿਲਕੁਲ ਸੱਚੀਆਂ ਗੱਲਾਂ ਹੈ ਉਸ ਸਮੇਂ ਦੀਆਂ ਜੋ ਸਰਕਾਰਾਂ ਨੇ ਅੱਜ ਵੀ ਉਸ ਸਮੇਂ ਵੀ ਸਾਰੇ ਇਸੇ ਤਰ੍ਹਾਂ ਗੁਰਮੁਖੋ ਰਾਜ ਭਾਗ ਚੱਲਦੇ ਆ। ਤੇ ਅਬੁਲ ਤੁਰਾਨੀ ਵੱਲੋਂ ਜੋ ਵਾਕਿਆਤ ਉਸ ਸਮੇਂ ਨੇਤਰਾਂ ਨਾਲ ਲਿਖ ਕੇ ਜੋ ਰਿਪੋਰਟ ਭੇਜੀ ਗਈ, ਉਹ ਮਹਾਂਪੁਰਖਾਂ ਸਾਰਿਆਂ ਨੇ ਜ਼ਿਕਰ ਕੀਤਾ ਹੈ। ਸੋ ਇਸ ਤਰੀਕੇ ਨਾਲ ਮੈਂ ਫੇਰ ਬੇਨਤੀ ਕਰਦਾ ਹਾਂ, ਇਹ ਅਲੀਗੜ੍ਹ ਯੂਨੀਵਰਸਿਟੀ ਦੇ ਵਿੱਚ ਕਹੀ ਜਾਂਦੀ ਹੈ, ਉਹ ਆਪਾਂ ਨੂੰ ਦਿੰਦੇ ਆ ਕਿ ਨਹੀਂ ਦਿੰਦੇ ਜਾਂ ਟਾਲਾ ਕਰਦੇ ਆ, ਉੱਥੇ ਹੈ ਕਿ ਨਹੀਂ ਹੈ, ਵਾਹਿਗੁਰੂ ਜਾਣਦਾ। ਤੇ ਇਸ ਬਾਰੇ ਖੋਜ ਜ਼ਰੂਰ ਕਰਨੀ ਚਾਹੀਦੀ ਹੈ ਜਿਨ੍ਹਾਂ ਦੀ ਪਹੁੰਚ ਹੈ। ਸੋ ਦਾਸ ਵੱਲੋਂ ਫਿਰ ਦੁਬਾਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਇਹ ਮਹਾਨ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ, ਤੇ ਉਹਨਾਂ ਰਹਿਮਤਾਂ ਦਾ ਰੋਮ ਰੋਮ ਕਰਕੇ ਸ਼ੁਕਰ। ਵੱਧ ਤੋਂ ਵੱਧ ਬਾਣੀ ਪੜ੍ਹੀਏ, ਮਹਾਰਾਜ ਦੇ ਚਰਨੀ ਅਰਦਾਸ ਕਰੀਏ, ਮਹਾਰਾਜ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਖਾਲਸਾ ਪੰਥ ਨੂੰ ਚੜ੍ਹਦੀ ਕਲਾ, ਏਕਤਾ, ਇਤਫਾਕ, ਰਹਿਤ ਬਹਿਤ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।